ਬਾ ਪੈਂਚਰ ਲਾ ਦੇਗਾ?
ਪੈਂਚਰ ਤੇ ਲਾ ਦਾਂਗੇ, ਤੂੰ ਦੱਸ ਕਿੱਥੇ ਲਾਉਣਾ ਏ?
ਪੈਂਚਰ ਤੇ ਟਿਊਬ 'ਚ ਹੀ ਲੱਗਦਾ, ਹੋਰ ਮਾਮਾ ਕਾਠੀ 'ਚ ਲਾਏਗਾ?
ਕਿੰਨੇ ਪੈਂਚਰ ਆ?
ਟਿਊਬ ਨੂੰ ਪੁੱਛ ਲਾ।
ਉਹ ਤੂੰ ਬੋਲਦੀ ਆ?
ਮਾਮਾ ਮੈਨੂੰ ਪੁੱਛੀ ਜਾਣਾ, ਮੈਂ ਅੰਤਰਜਾਮੀ ਆ? ਟਾਇਰ ਖੋਲ ਕੇ ਵੇਖ ਲਾ।
ਗੁਰੂ ਇਹਨੂੰ ਇੰਨਾ ਗੰਦਾ ਕੀਤਾ, ਇਹਨੂੰ ਕੁੰਭ ਦੇ ਮੇਲੇ 'ਚ ਖੜਿਆ ਸੀ।
ਨਹੀਂ।
ਨੂੰ ਧੋ ਧੋ ਵੀ ਲਿਆ ਕਰੋ। ਅੱਜ ਸ਼ਿਕਾਰ ਮੋਟਾ ਹੀ ਹੈ, ਇਹਦੇ ਕੋ ਡਬਲ ਪੈਸੇ ਕਢਾਉਂਦੇ ਆ।
ਗੁਰੂਆ, ਪਾਣੀ ਪੂਣੀ ਨਹੀਂ ਹੈਗਾ ਪੀਣ ਲਈ? ਪਿਆਸ ਬੜੀ ਲੱਗੀ ਯਾਰ।
ਭਾਜੀ, ਪਾਣੀ ਨਹੀਂ ਹੋਣਾ, ਲਿਮਕਾ ਹੈਗੀ ਜੇ, ਮੰਗਾ ਲਾ।
ਲਿਮਕਾ ਲਿਆ ਦੇ ਯਾਰ, ਤੇਰੇ ਵਰਗੇ ਦੁਕਾਨਦਾਰ ਲੱਭਣੇ ਆ?
ਲੱਭਣੇ ਕਿ ਨਹੀਂ ਲੱਭਣੇ ਉਦੋਂ ਪਤਾ ਲੱਗਣਾ ਜਦੋਂ ਰੇਟ ਡਬਲ ਕਰਕੇ ਲਾ।
ਚਲੋ।
ਹਲੋ ਭਾਜੀ।
ਧੰਨਵਾਦ ਜੀ।
ਉਹ ਗੁਰੂਆ, ਮੋਟਰਸਾਈਕਲ ਕਿੱਥੋਂ ਲਿਆਂਦਾ ਏ?
ਚਾਈਨਾ ਤੋਂ ਲਿਆਂਦਾ ਈ।
ਨਾ ਸਾਰਿਆਂ ਦੀਆਂ ਅੱਖਾਂ ਤੇ ਬੰਦ ਦਿੰਦੀ, ਨਟ ਬੜਾ ਘੁੱਟ ਕੇ ਮਾਰਿਆ ਈ।
ਯਾਰ, ਤੂੰ ਜਾਚ ਕਿੱਥੋਂ ਸਿੱਖੀ ਆ?
ਜਾਚ ਮੈਂ ਇੱਥੋਂ ਹੀ ਸਿੱਖੀ ਆ, ਹੋਰ ਮੈਂ ਕਿਹੜਾ ਨਾਸਾਂ ਤੋਂ ਸਿੱਖ ਕੇ ਆਇਆ।
ਤਾਈਓ ਤੇਥੋਂ ਨਟ ਨਹੀਂ ਖੁੱਲਣ ਦਿਆ। ਜੇ ਨਾਸਾ ਤੋਂ ਜਾਚ ਸਿੱਖੀ ਹੁੰਦੀ ਨਾ, ਉਹਨਾਂ ਨੇ ਤੈਨੂੰ ਕੰਮ ਸਿਖਾ ਸਿਖਾ ਕੇ ਤੇਰੀਆਂ ਨਾਸਾਂ ਖੋਲ ਦੇਣੀਆਂ ਸੀ।
ਹੈਲੋ ਚੰਨੇ।
ਹਾਂ, ਦੱਸ।
ਉਹ ਯਾਰ, ਮੈਨੂੰ ਪੰਜਾਹ ਰੁਪਏ ਗੂਗਲ ਪੇ ਕਰੀਂ, ਗੂਗਲ ਪਲੇ ਕਰੀਂ ਯਾਰ, ਮੈਂ ਕਿਤੇ ਫਸ ਗਿਆ ਵਾਂ, ਮੈਨੂੰ ਯਾਰ ਪੈਸੇ ਨਹੀਂ ਮੇਰੇ ਕੋਲ ਹੈਗੇ।
ਮੇਰੀ ਗੱਲ ਸੁਣ, ਮੈਥੋਂ ਸੱਚੀ ਨਹੀਂ ਹੈਗੇ, ਮੈਂ ਤੇ ਆਪ ਪੈਂਚਰਾਂ ਵਾਲੀ ਦੁਕਾਨ ਤੇ ਖਲੋਤਾ ਵਾਂ।
ਕੀ ਕਰਦਾ ਰਹਿਣਾ ਆਪਣੇ ਵਰੇ ਤੂੰ? ਏਦਾਂ ਹੀ ਕਰਦਾ ਰਹਿਣਾ ਹੈ।
ਮਾਮਾ, ਮੇਰੇ ਕੋਲ ਤੇ ਇਹਨੂੰ ਦੇਣ ਲਈ ਪੈਸੇ ਨਹੀਂ ਹੈਗੇ ਪੈਂਚਰਾਂ ਵਾਲੇ ਨੂੰ, ਮੈਂ ਤੇ ਇੱਥੋਂ ਜਾਨ ਛਡਾ ਕੇ ਭੱਜਣਾ ਆਪ। ਚੱਲ ਚੰਗਾ ਫੇਰ, ਚੱਲ ਚੰਗਾ।
ਹਲੇ ਭਾ, ਪੈਂਚਰ ਲੱਗ ਗਿਆ ਈ।
ਬ੍ਰੇਕਾਂ ਬਰੂਕਾਂ ਕੱਸ ਦੇਣੀਆਂ ਈ ਇਹਦੀਆਂ।
ਕੱਸਦੀਆਂ ਆ।
ਆ ਪੈਸੇ ਕਿੰਨੇ ਬਣੇ ਆ?
ਭਾ, ਇੱਕ ਸੌ ਵੀਹ ਰੁਪਏ।
ਯਾਰ, ਇੱਕ ਸੌ ਵੀਹ ਕਿਹੜੇ ਹਿਸਾਬ ਨਾਲ ਬਣ ਗਿਆ? ਪੈਂਚਰ ਤੇ ਚਾਲੀਆਂ ਦਾ ਲੱਗਦਾ ਵਾ।
ਮੈਂ ਅੱਸੀ ਲੈਣਾ ਵਾ।
ਕਿਉਂ, ਤੂੰ ਨਾਸਾ ਤੋਂ ਜਾ ਸਿੱਖ ਗਿਆ? ਦਿਨੇ ਦਿਹਾੜੇ ਲੁੱਟੀ ਜਾਣੇ ਆ ਲੋਕਾਂ ਨੂੰ।
ਮੈਂ ਅੱਸੀ ਲੈਣਾ ਵਾ।
ਯਾਰ, ਫੇਰ ਵੀ ਇੱਕ ਸੌ ਵੀਹ ਰੁਪਏ ਕਿੱਦਾਂ ਬਣ ਗਏ?
ਚਾਲੀਆਂ ਦੀ ਬੋਤਲ ਨਹੀਂ ਪੀਤੀ, ਇੱਕ ਸੌ ਵੀਹ ਨਹੀਂ ਬਣੇ? ਅੱਸੀ ਤੇ ਚਾਲੀ, ਇੱਕ ਸੌ ਵੀਹ।
ਬੋਤਲ ਤੇ ਗੁਰੂਆ ਵੀਹਾਂ ਦੀ ਆ।
ਮੈਂ ਚਾਲੀ ਲਾਉਣਾ ਵਾ।
ਚਾਲੀਆਂ ਦੀ ਮਿਲਦੀ ਜਿਹੜੀ, ਤੂੰ ਦੁਕਾਨ ਕੁੱਲੂ ਮਨਾਲੀ ਖੋਲ ਕੇ ਬੈਠਾ ਵਾ? ਪੰਜਾਹ ਪਰਸੈਂਟ ਰੇਟ ਚੁੱਕ ਕੇ ਰੱਖਿਆ ਜਿਹੜਾ ਤੂੰ। ਜਾ, ਮੈਂ ਨਹੀਂ ਪੈਸੇ ਪੂਹੇ ਦੇਣੇ ਤੇਰੇ।
ਜਾ, ਨਹੀਂ ਦੇਣੇ, ਮੈਂ ਵੀ ਮੋਟਰਸਾਈਕਲ ਅੰਦਰ ਲਾਉਣ ਲੱਗਾ ਏ।
ਜਾ ਭੋਲਿਆ, ਲਾਖ ਨਹੀਂ ਬਾ ਅੰਦਰ ਇਹਨੂੰ।
ਰੁਕ ਜਾ, ਰੁਕ ਜਾ, ਦੇਣਾ ਆ।
ਲਾ ਦੇ।
ਆ ਲੈ।
ਵੀਹ ਨਹੀਂ, ਇੱਕ ਸੌ ਵੀਹ।
ਦੇਣਾ, ਮੈਨੂੰ ਟ੍ਰਾਇਲ ਤੇ ਲੈ ਕੇ ਵੇਲ ਜਾਂਦੇ। ਪੈਂਚਰ ਤੇਰੇ ਪੱਕੇ ਆ ਕਿ ਕੱਚੇ ਆ? ਹਵਾ ਹੁਵਾ ਤਾਂ ਨਹੀਂ ਨਿਕਲ ਗਈ? ਦੇਣਾ ਬਾਕੀ। ਠੀਕ ਆ, ਠੀਕ ਆ, ਠੀਕ ਆ।
ਰਾਹ 'ਚ ਖਲੋ ਕੇ ਕਿਹਨੂੰ ਡਿੱਕੀ ਜਾਂਦਾ ਵਾ?
ਗੁਰੂਆ, ਇੱਕ ਬੰਦਾ ਆਇਆ ਸੀ, ਉਹਦਾ ਪੈਂਚਰ ਲਾਇਆ ਸੀ, ਉਹ ਇੱਕ ਸੌ ਵੀਹ ਰੁਪਏ ਬਣੇ ਸੀ। ਟਰਾਲ ਲੈਣ ਗਿਆ, ਵੀਹ ਦੇ ਗਿਆ, ਹਜੇ ਤੱਕ ਨਹੀਂ ਆਇਆ। ਗੁਰੂਆ, ਪੰਜ ਮਿੰਟ ਦਾ ਕਹਿ ਕੇ ਗਿਆ ਸੀ, ਦੋ ਘੰਟੇ ਹੋ ਗਏ ਆ, ਹਾਲੇ ਤੱਕ ਵਾਪਸ ਨਹੀਂ ਆਇਆ।
ਜਿਹੜਾ ਦੋ ਘੰਟਿਆਂ ਤੋਂ ਨਹੀਂ ਆਇਆ, ਉਹਨੇ ਹੁਣ ਕਿੱਥੋਂ ਆਉਣਾ ਵਾ? ਗੁਰੂਆ, ਤੇਰਾ ਨਾਂ ਕੀ?
ਆ ਪੈਂਚਰ ਟੂਪ ਪਟਾਕਾ ਠਾ।
ਜਿਹੜਾ ਇੱਕ ਵਾਰੀ ਆ ਗਿਆ ਤੇਰੇ ਕੋਲ, ਉਹ ਨਹੀਂ ਆਉਂਦਾ ਗਾਂ।